ਦੋਸਤੋ, ਵੈਸੇ ਤਾਂ punjab ਸਾਰਾ ਹੀ ਬਹੁਤ ਸੋਹਣਾ ਹੈ, ਪਰ ਅਕਸਰ ਹੀ ਮੈਂ ਆਪਣੇ ਪਿੰਡਾਂ ਦੀਆਂ video ਪਾਉਂਦਾ ਰਹਿੰਦਾ। ਅੱਜ ਤੁਹਾਨੂੰ ਇੱਕ ਬਹੁਤ ਖੂਬਸੂਰਤ ਪਿੰਡ ਦਿਖਾ ਰਹੇ ਹਾਂ ਜੋ ਹਲਕਾ lambi ਵਿੱਚ ਪੈਂਦਾ ਹੈ, ਜਿੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰ MLA ਰਹੇ ਅਤੇ punjab ਦੇ ਮੁੱਖ ਮੰਤਰੀ ਵੀ ਰਹੇ। ਇੱਥੋਂ ਹੀ ਕੈਪਟਨ ਅਮਰਿੰਦਰ ਸਿੰਘ ਜੀ ਇਲੈਕਸ਼ਨ ਲੜੇ ਅਤੇ ਜਿੱਥੇ ਹੁਣ ਮੌਜੂਦਾ MLA ਸਰਦਾਰ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਨੇ ਅਤੇ ਜੋ ਆਪਣੇ ਖੇਤੀਬਾੜੀ ਮਿਨਿਸਟਰ ਵੀ ਨੇ। ਇਹ ਪਿੰਡ ਜਿਹੜੀ ਮਲੋਟ ਤੋਂ ਡੱਬਵਾਲੀ ਰੋਡ ਹੈ, ਜਿਹੜੀ ਸਿੱਧੀ ਦਿੱਲੀ ਜਾਂਦੀ ਹੈ, ਉਸ ਰੋਡ ਦੇ ਉੱਪਰ ਥੱਲੇ ਨੂੰ ਸਥਿਤ ਹੈ, ਜਿੱਥੇ ਦੋ ਵੱਡੀਆਂ ਨਹਿਰਾਂ ਆਉਂਦੀਆਂ, ਉੱਥੋਂ 7-8 ਕਿਲੋਮੀਟਰ ਦੂਰ ਹੈ ਅਤੇ ਇਹ ਆਦਲੀਆਂ ਤੋਂ 2 ਕਿਲੋਮੀਟਰ ਅਤੇ ਖੁੱਡੀਆਂ ਤੋਂ 2 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਬਹੁਤ ਖੂਬਸੂਰਤ ਪਿੰਡ ਹੈ, ਪੂਰਾ ਚੌਰਸ ਬਣਿਆ ਹੋਇਆ ਹੈ। ਇਸ ਪਿੰਡ ਵਿੱਚ ਜ਼ਿਆਦਾਤਰ ਮਾਨ ਭਾਈਚਾਰਾ ਅਤੇ ਬਰਾੜ ਭਾਈਚਾਰੇ ਦੇ ਲੋਕ ਰਹਿੰਦੇ ਨੇ। ਵੈਸੇ ਇਸ ਪਿੰਡ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਰਹਿੰਦੇ ਨੇ, ਜਿਵੇਂ ਆਪਣੇ ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਸਿੱਖ ਭਾਈਚਾਰਾ। ਅਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਇਸੇ ਖੂਬਸੂਰਤ ਪਿੰਡ ਬਾਰੇ, ਪਿੰਡ ਸ਼ਹਿਣਾ ਖੇੜਾ।
ਕਿਉਂ ਤੁਹਾਨੂੰ ਵੀ ਨਜ਼ਾਰਾ ਆ ਰਿਹਾ ਮੇਰੇ ਨਾਲ? ਅੱਜ ਆਪਾਂ ਫਿਰਦੇ ਹਾਂ ਜੀ ਜਿਹੜਾ lambi ਹਲਕੇ ਦਾ ਖੂਬਸੂਰਤ ਪਿੰਡ ਸ਼ਹਿਣਾ ਖੇੜਾ, ਜਿਵੇਂ ਕਿ ਤੁਹਾਨੂੰ ਦੱਸਿਆ ਮੈਂ। ਤੇ ਇਸ ਵਕਤ ਮੈਂ ਖੜਾ ਜੀ ਆਹ ਨਹਿਰ ਤੇ। ਇਹ ਨਹਿਰ ਆਉਂਦੀ ਹੈ ਵੱਡੀਆਂ ਨਹਿਰਾਂ ਚੋਂ, ਜਿਹੜੀਆਂ ਹਰੀਕੇ ਪੱਤਣ ਚੋਂ ਦੋ ਨਹਿਰਾਂ ਆਉਂਦੀਆਂ, ਇੱਕ ਰਾਜਸਥਾਨ ਨੂੰ ਜਾਂਦੀ ਹੈ ਤੇ ਉਸੇ ਵਿੱਚੋਂ ਇਹ ਨਹਿਰ ਆਉਂਦੀ ਹੈ ਤੇ ਇਸੇ ਵਿੱਚ ਆ ਸੂਆ ਜਾਂਦਾ ਜਿਹੜਾ ਖੇਤਾਂ ਨੂੰ ਜਾਂਦਾ। ਤੇ ਨਾਲ ਹੀ ਇੱਥੇ ਜਿਹੜੇ ਅੰਗਰੇਜ਼ਾਂ ਵੇਲੇ ਦੇ ਆਪਣੇ ਬਣੇ ਹੋਏ ਸੀਗੇ ਪੁਰਾਣੇ, ਉਹ ਵੀ ਤੁਸੀਂ video 'ਚ ਵੇਖੀ ਆ, ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਧਰ ਹੈ ਜੀ ਘਰਾਟ, ਜਿੱਥੇ ਆਪਣੇ ਚੱਕੀ ਦਾ ਪਹਿਲਾਂ ਆਪਾਂ ਆਟਾ ਨਹੀਂ, ਠੰਡਾ ਆਟਾ ਲੈਂਦੇ ਹੁੰਦੇ ਸੀਗੇ, ਹਾਲਾਂਕਿ ਹੁਣ ਤਾਂ ਬੰਦ ਹੋ ਗਏ, ਕਾਫੀ ਸਮਾਂ ਹੋ ਗਿਆ। ਤੇ ਉਮੀਦ ਆ ਤੁਹਾਨੂੰ ਇਹੋ ਜਿਹੀਆਂ video ਪਸੰਦ ਆ ਰਹੀਆਂ ਹੋਣਗੀਆਂ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਕਰ ਸਹਿਣੇ ਖੇੜੇ ਵਾਲੇ, ਕਿਉਂਕਿ ਤੁਹਾਡੇ ਲਈ ਆਪਾਂ ਇੰਨੀ ਮਿਹਨਤ ਕਰ ਰਹੇ ਹਾਂ ਤੇ ਬਸ ਸ਼ੇਅਰ ਕਰ ਦਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਵੱਧਦੇ ਹਾਂ ਜੀ ਅਗਲੀ video ਵੱਲ।
ਇਸ ਪਿੰਡ ਵਿੱਚ ਜੇ ਆਪਾਂ ਆਬਾਦੀ ਦੀ ਗੱਲ ਕਰੀਏ ਤਾਂ 2000 ਦੇ ਲਾਗੇ ਤਾਗੇ ਆਬਾਦੀ ਹੋਵੇਗੀ। ਇਸ ਪਿੰਡ ਦੀ ਵੋਟ ਜੋ ਸਰਪੰਚੀ ਇਲੈਕਸ਼ਨ ਵੇਲੇ ਪਤਾ ਲੱਗੀ ਹੈ, 1150 ਦੇ ਲਾਗੇ ਤਾਗੇ ਪਿੰਡ ਦੀ ਵੋਟ ਹੈ। ਅਤੇ ਇਸ ਪਿੰਡ ਦੇ ਬਹੁਤ ਸਾਰੇ ਨੌਜਵਾਨ ਬਹੁਤ ਵਧੀਆ ਅਹੁਦਿਆਂ 'ਤੇ ਜੋਬ ਕਰਦੇ ਨੇ, ਜੋ punjab ਦੀ ਸੇਵਾ ਕਰ ਰਹੇ ਨੇ। ਇਸ ਪਿੰਡ ਦੀਆਂ ਗਲੀਆਂ ਆਦਲੀਆਂ ਵਾਂਗ ਹੀ ਬਹੁਤ ਖੁੱਲ੍ਹੀਆਂ ਡੁੱਲੀਆਂ ਨੇ ਅਤੇ ਉਸੇ ਤਰ੍ਹਾਂ ਹੀ ਪੁਰਾਣੇ ਘਰ ਅੱਜ ਵੀ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਬੜੀਆਂ ਸਾਫ਼ ਸੁਥਰੀਆਂ ਗਲੀਆਂ ਅਤੇ ਪੁਰਾਣੇ ਦਰਵਾਜ਼ੇ, ਪੁਰਾਣੇ ਘਰ ਜੋ punjab ਦੇ ਬਹੁਤ ਘੱਟ ਪਿੰਡਾਂ 'ਚ ਹੁਣ ਰਹਿ ਚੁੱਕੇ ਨੇ ਅਤੇ ਜੋ ਆਬਾਦ ਨੇ, ਤੁਸੀਂ ਵੇਖ ਸਕਦੇ ਹੋ। ਬਹੁਤ ਵਧੀਆ ਪਿੰਡ ਹੈ ਅਤੇ ਵਧੀਆ ਮਾਹੌਲ ਹੈ।
ਪਿੰਡ ਦੀ ਜੇ ਵਾਗਡੋਰ ਦੀ ਗੱਲ ਕਰੀਏ ਤਾਂ ਪਹਿਲਾਂ ਬੱਬੂ ਬਰਾੜ ਜੀ, ਭਰਤ ਜੀ।
ਉਸ ਤੋਂ ਬਾਅਦ ਜਦੋਂ ਹੁਣ ਨਵੇਂ ਇਲੈਕਸ਼ਨ ਹੋਏ ਸੀ ਤਾਂ ਉਹਦੇ ਵਿੱਚ ਜਿਹੜਾ sarpanch ਨੌਜਵਾਨ ਭਰਾ ਸਾਡਾ ਖੁਸ਼ਵੀਰ ਸਿੰਘ ਮਾਨ ਉਹ ਬਣੇ ਨੇ ਤੇ ਜੋ ਬਹੁਤ ਹੀ ਮਿਹਨਤੀ ਇਨਸਾਨ ਨੇ ਤੇ ਬਹੁਤ ਟਾਈਮ ਤੋਂ ਮਤਲਬ ਪਿੰਡ ਦੇ ਵਿਕਾਸ ਲਈ ਯਤਨ ਕਰ ਰਹੇ ਸੀ ਤੇ ਹੁਣ ਉਹ ਕੰਮ ਹੁੰਦੇ ਦਿਖ ਵੀ ਰਹੇ ਨੇ। ਸਮੇਂ-ਸਮੇਂ ਤੇ ਪਿੰਡ ਨੂੰ ਜੋ ਸਹੂਲਤਾਂ ਦੀ ਲੋੜ ਹੁੰਦੀ ਹੈ ਉਹ ਮੁਹੱਈਆ ਕਰਵਾਉਂਦੇ ਨੇ। ਬਹੁਤ ਵਧੀਆ ਸੂਝਵਾਨ ਪੜ੍ਹੇ ਲਿਖੇ ਨੌਜਵਾਨ ਨੇ ਬਾਈ ਖੁਸ਼ਵੀਰ ਹੋਣੀ। ਤੇ ਜੇ ਆਪਾਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਲਓ ਵੀ ਪਿੰਡ ਦੇ ਵਿੱਚ 1150 ਦੇ ਲਾਗੇ ਤਾਗੇ ਵੋਟ ਹੈ, ਜਿਹਦੇ ਵਿੱਚੋਂ 921 ਵੋਟਾਂ ਦੇ ਲਾਗੇ ਤਾਗੇ ਮੈਨੂੰ ਲੱਗਦਾ ਪੋਲ ਹੋਈਆਂ ਸੀਗੀਆਂ ਤੇ ਖੁਸ਼ਵੀਰ ਮਾਨ ਨੂੰ 800 ਵੋਟ ਪਈ ਸੀਗੀ ਤੇ ਜਿਹਦੇ ਵਿੱਚੋਂ 31 ਵੋਟਾਂ ਕੈਂਸਲ ਹੋ ਚੁੱਕੀਆਂ ਸੀਗੀਆਂ ਤੇ 7 ਕਿਸੇ ਹੋਰ ਨੂੰ ਪਈਆਂ ਤੇ 79 ਕਿਸੇ ਹੋਰ ਨੂੰ। ਇੰਨੀ ਵੱਡੇ ਮਾਰਜਨ ਨਾਲ ਜਿੱਤਣਾ ਬਹੁਤ ਵੱਡੀ ਗੱਲ ਹੈ। ਤੇ ਮੈਂ ਅਕਸਰ ਹੀ ਬਾਈ ਨਾਲ ਗੱਲ ਕਰਦਾ ਹੁੰਦਾ, ਉਹਨਾਂ ਦਾ ਵੀ ਹੁਣ ਇੱਕ ਹੀ ਮਤਲਬ ਸੁਪਨਾ ਹੈ ਵੀ ਜਿਹੜਾ ਪਿੰਡ ਹੈ ਬਹੁਤ ਖੂਬਸੂਰਤ ਬਣਾਇਆ ਜਾਵੇ। ਜਿਵੇਂ ਆਪਾਂ ਹੋਰ ਹਲਕਿਆਂ ਦੇ ਵਿੱਚ ਪਿੰਡ ਵੇਖਦੇ ਹਾਂ ਤੇ ਉਹ ਵੀ ਚਾਹੁੰਦੇ ਨੇ ਵੀ ਸਾਡਾ ਜਿਹੜਾ ਪਿੰਡ ਦੇਖਣ ਦੂਰੋਂ ਦੂਰੋਂ ਲੋਕ ਆਉਣ। ਤੇ ਅਕਸਰ ਹੀ ਮੈਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਦੇਖਦਾ ਵੀ ਹੁੰਦਾ ਉਹਨਾਂ ਦੀਆਂ ਪੋਸਟਾਂ, ਮਤਲਬ ਉਹ ਕੰਮ ਦੀਆਂ ਹੀ ਪੋਸਟਾਂ ਪਾਉਂਦੇ ਨੇ ਤੇ ਜੋ ਬਹੁਤ ਵਧੀਆ ਗੱਲ ਹੈ। ਇੱਕ ਨੌਜਵਾਨ ਦੇ ਵਿੱਚ ਇਹੋ ਜਿਹਾ ਜਜ਼ਬਾ ਹੋਣਾ ਤਾਂ ਪਿੰਡ ਨੂੰ ਕਿਤੇ ਦੀ ਕਿਤੇ ਲੈ ਜਾਂਦਾ। ਐਂ ਨਹੀਂ ਹੁੰਦਾ ਵੀ ਆਪਾਂ ਇਲੈਕਸ਼ਨ ਦੇ ਵਿੱਚ ਫਲਾਨੇ ਬੰਦੇ ਨੇ ਆਪਾਂ ਨੂੰ ਵੋਟ ਨਹੀਂ ਪਾਈ, ਆਪਾਂ ਉਹਦਾ ਕੰਮ ਨਹੀਂ ਕਰਨਾ। ਇਹ ਚੀਜ਼ ਗਲਤ ਹੈ। ਆਪਾਂ ਕੰਮ ਕਰਕੇ ਅਗਲੇ ਦਾ ਦਿਲ ਜਿੱਤੋ। ਜੇ ਆਪਾਂ ਕੰਮ ਕਰਾਂਗੇ ਤਾਂ ਅਗਲਾ ਬੰਦਾ ਆਪਾਂ ਨੂੰ ਹੱਸ ਕੇ ਹੀ ਵੋਟ ਪਾਊਗਾ ਤੇ ਜੇ ਆਪਾਂ ਕੰਮ ਨਹੀਂ ਕਰਾਂਗੇ ਤਾਂ ਫਿਰ ਕੋਈ ਵੀ ਕਿਸੇ ਨੂੰ ਵੋਟ ਨਹੀਂ ਪਾਉਂਦਾ। ਤੇ ਕੰਮ ਹੁੰਦੇ ਸਹਿਣੇ ਖੇੜੇ ਵਿੱਚ ਦਿਖ ਰਹੇ ਨੇ, ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਦਾ ਭਰਾ ਕੋਈ ਕਾਮਯਾਬ ਹੁੰਦਾ ਤੇ ਪਿੰਡ ਬਾਰੇ ਸੋਚਦਾ। ਇਸ ਪਿੰਡ ਵਿੱਚ ਤੁਸੀਂ ਵੇਖ ਸਕਦੇ ਹੋ RO ਵੀ ਚਾਲੂ ਹਾਲਤ ਦੇ ਵਿੱਚ ਹੈ ਤੇ ਗੁਰੂ ਘਰ ਦੇ ਨਾਲ ਨਾਲ ਮੰਦਿਰ ਵੀ ਨੇ ਤੇ ਸਕੂਲ ਵੀ ਬਹੁਤ ਵਧੀਆ ਬਣੇ ਹੋਏ ਨੇ, ਡਿਸਪੈਂਸਰੀ ਹੈ, ਸਾਰੀਆਂ ਸਹੂਲਤਾਂ ਇਸ ਪਿੰਡ ਵਿੱਚ ਮੌਜੂਦ ਨੇ। ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਵੀ ਹੋਈ ਤਾਂ ਉਹਨੂੰ ਮਾਨ ਸਾਹਿਬ ਆਪ ਪੂਰਾ ਕਰਨਗੇ। ਤੇ ਆਹ ਤੁਸੀਂ ਵੇਖ ਸਕਦੇ ਹੋ ਨਾਲ ਸੂਆ ਹੈ, ਜਿੱਥੋਂ ਮਤਲਬ ਆਪਣੇ ਖੇਤਾਂ ਨੂੰ ਪਾਣੀ ਜਾਂਦਾ, ਜਿਵੇਂ ਕਿ ਮੈਂ video 'ਚ ਦੱਸਿਆ ਸੀਗਾ। ਆਹ ਵੱਡੀਆਂ ਨਹਿਰਾਂ ਆ ਗਈਆਂ ਤੇ ਪਹਿਲਾਂ ਜਿਹੜੀ ਇਹ ਨਹਿਰ ਹੈ ਇਸੇ ਨਹਿਰੇ ਪੈ ਪੈ ਕੇ ਚਾਚੇ ਵਰਗੇ ਨਾਨਕੇ ਜਾਂਦੇ ਹੁੰਦੇ ਸੀਗੇ ਤੇ ਉਦੋਂ ਰਾਸਤੇ ਬਣਾਉਣੇ ਪੈਂਦੇ ਸੀ। ਹੁਣ ਤਾਂ ਖੈਰ ਸੜਕਾਂ ਛੁੜਕਾਂ ਬਹੁਤ ਵਧੀਆ ਬਣੀਆਂ। ਆਹ ਗਰਾਊਂਡ ਦੇਖੋ ਤੁਸੀਂ, ਬਹੁਤ ਵਧੀਆ ਗਰਾਊਂਡ ਬਣਿਆ ਹੋਇਆ ਤੇ ਇੱਥੇ ਵਾਲੀਬਾਲ ਦਾ ਗਰਾਊਂਡ ਵੀ ਹੈ, ਕ੍ਰਿਕਟ ਦਾ ਗਰਾਊਂਡ ਵੀ ਹੈ ਤੇ ਨਾਲ ਹੀ ਬਾਈ ਵਰਗਿਆਂ ਦੇ ਇੱਥੇ ਸਬਜ਼ੀ ਹੁੰਦੀ ਹੈ ਜੋ ਬਹੁਤ ਵਧੀਆ ਤਾਜ਼ੀ ਗੋਭੀ ਵਗੈਰਾ ਸਾਰੀ ਸਬਜ਼ੀ ਲਾਉਂਦੇ ਨੇ। ਤੇ ਇਸੇ ਪਿੰਡ ਵਿੱਚ ਤੁਸੀਂ ਵੇਖ ਸਕਦੇ ਹੋ ਅੰਗਰੇਜ਼ਾਂ ਵੇਲੇ ਦੀਆਂ ਜਿਵੇਂ ਹੁੰਦੀਆਂ ਸੀ ਆਪਣੀਆਂ ਪੁਰਾਣੀਆਂ ਕੋਠੀਆਂ ਕਹਿ ਦਿੰਦੇ ਆਪਾਂ, ਉਹ ਵੀ ਹਜੇ ਮੌਜੂਦ ਨੇ ਜੋ ਵਧੀਆ ਹਾਲਤ ਦੇ ਵਿੱਚ ਨੇ। ਇਸ ਪਿੰਡ ਵਿੱਚ ਇੱਕ ਦਰਖਤ ਆ ਬਹੁਤ ਵੱਡਾ, ਉਹ ਵੀ ਤੁਹਾਨੂੰ video 'ਚ ਦੇਖਣ ਨੂੰ ਮਿਲੂਗਾ। ਤੇ ਬਾਕੀ ਬਚਪਨ ਤੋਂ ਹੁਣ ਤਾਈਂ ਅਸੀਂ ਦੇਖਦੇ ਆ ਰਹੇ ਹਾਂ ਇੱਥੇ, ਹੁਣ ਤਾਂ ਖੈਰ ਸੂਆ ਸੁੱਕਿਆ ਹੋਇਆ ਨਹੀਂ, ਅਕਸਰ ਇੱਥੇ ਗਰਮੀ ਦੇ ਵਿੱਚ ਬਹੁਤ ਰੌਣਕ ਹੁੰਦੀ ਹੈ, ਬਹੁਤ ਸਾਰੇ ਬੱਚੇ ਨਹਾਉਣ ਆਉਂਦੇ ਨੇ, ਅਸੀਂ ਆਪ ਆਉਂਦੇ ਰਹੇ ਹਾਂ। ਬਹੁਤ ਵਧੀਆ ਮਾਹੌਲ ਹੈ ਤੇ ਹਰਿਆਲੀ ਤੁਸੀਂ ਚੈੱਕ ਕਰ ਸਕਦੇ ਹੋ, ਛੋਟਾ ਜਿਹਾ ਪਿੰਡ ਹੈ ਤੇ ਬੜਾ ਮਨ ਖੁਸ਼ ਹੁੰਦਾ ਹੈ। ਬਾਕੀ ਕੋਈ ਵੀ ਪਿੰਡ ਹੋਵੇ ਜਾਂ ਕੋਈ ਵੀ ਤੁਸੀਂ ਹਲਕਾ ਲਾ ਲਓ, ਹਲਕੇ ਨੂੰ MLA ਨੇ ਸੁਧਾਰਨਾ ਹੁੰਦਾ ਤੇ ਪਿੰਡ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ sarpanch ਨੇ ਸੁਧਾਰਨਾ ਹੁੰਦਾ।
ਤੇ ਬਾਕੀ ਮੌਕਾ ਸਾਰਿਆਂ ਨੂੰ ਮਿਲਣਾ ਚਾਹੀਦਾ। ਜਿਹੜਾ ਵੀ ਤੁਹਾਨੂੰ ਬੰਦਾ ਚੰਗਾ ਲੱਗਦਾ, ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਖੜ੍ਹ ਸਕਦਾ ਜਾਂ ਪਿੰਡ ਦਾ ਵਿਕਾਸ ਕਰ ਸਕਦਾ, ਤਾਂ ਉਹਨੂੰ ਮੌਕਾ ਦੇਣਾ ਚਾਹੀਦਾ। ਆਹ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਹਾਲਤ ਦੇ ਵਿੱਚ ਜਿਹੜੀਆਂ ਕੋਠੀਆਂ ਪਈਆਂ ਹੋਈਆਂ। ਆਹ ਦਰਖਤ ਹੈ ਜੀ ਬਹੁਤ ਵੱਡਾ, ਇਹਦੀ video ਆਪਾਂ ਪਹਿਲਾਂ ਹੀ ਬਣਾਈ ਸੀ ਤੇ ਸਪੈਸ਼ਲੀ ਬਣਾਈ ਹੈ, ਤੁਸੀਂ ਵੇਖ ਸਕਦੇ ਹੋ ਆਪਣੇ ਚੈਨਲ 'ਤੇ ਪਈ ਹੈ। ਤੁਸੀਂ ਇੱਥੋਂ ਵੇਖੋ, ਜਿਵੇਂ ਸਾਊਥ ਵਾਲਾ ਸੀਨ ਲੱਗਦਾ, ਗੁਲਾਬ ਗਲੂਬ ਦੇ ਬੂਟੇ ਲੱਗੇ ਆ, ਹਰਿਆਲੀ ਕਿੱਡੀ ਵਧੀਆ ਹੈ। ਥੋੜ੍ਹੀ ਜਿਹੀ ਧੁੱਪ ਜ਼ਿਆਦਾ ਤੇਜ਼ ਸੀਗੀ, ਤਾਂ ਕਰਕੇ video ਸ਼ਾਇਦ ਜਿਵੇਂ ਚਾਹੁੰਦਾ ਸੀ ਉਵੇਂ ਨਹੀਂ ਬਣ ਸਕੀ, ਪਰ ਫਿਰ ਵੀ ਬਹੁਤ ਵਧੀਆ ਬਣੀ ਹੈ। ਬਾਕੀ ਮੇਰੀ ਮਾਨ ਸਾਹਿਬ ਨਾਲ ਹੋਈ ਹੈ ਗੱਲਬਾਤ, ਕਿਸ ਟਾਈਮ ਵਿਹਲੇ ਹੋਏ ਤਾਂ ਮਾਨ ਸਾਹਿਬ ਨਾਲ ਗੱਲਬਾਤ ਕਰਾਂਗੇ। ਬਾਕੀ ਉਹਨਾਂ ਦਾ ਐਂ ਆ ਵੀ ਹਜੇ ਉਹ ਕਹਿੰਦੇ ਥੋੜ੍ਹਾ ਸਮਾਂ ਲੰਘਣ ਦਿਓ, ਥੋੜ੍ਹਾ ਸਮਾਂ ਮੈਨੂੰ ਵੀ ਚਾਹੀਦਾ। ਜਦੋਂ ਪਿੰਡ ਦੇ ਸਾਰੇ ਕੰਮ ਹੋ ਗਏ, ਫਿਰ ਆਪਾਂ ਪ੍ਰੋਪਰ ਬਹਿ ਕੇ ਕਿਸੇ ਦਿਨ ਗੱਲਬਾਤ ਕਰਾਂਗੇ। ਅਤੇ ਬਾਕੀ ਐਂ ਆ ਵੀ ਪਿੰਡ ਦੇ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ। ਜਦੋਂ ਕੋਈ ਵੀ ਕੰਮ ਹੁੰਦਾ ਪਿੰਡ ਦੇ ਵਿੱਚ, ਤਾਂ ਉਹਦੇ ਲਈ ਸਾਰੇ ਪਿੰਡ ਦਾ ਯੋਗਦਾਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਹੁਣ ਆਪ ਨੂੰ ਪੰਚਾਇਤ ਨੇ ਗਲੀਆਂ ਨਾਲੀਆਂ ਬਣਾਤੀਆਂ, ਤਾਂ ਸਫਾਈ ਰੱਖਣਾ ਆਪਣੇ ਸਾਰੇ। ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਸਕੂਲ ਬਣਿਆ ਹੋਇਆ, ਵਾਟਰ ਵਰਕਸ ਬਹੁਤ ਵਧੀਆ ਬਣੇ ਹੋਏ ਨੇ। ਅਤੇ ਮੈਂ ਸਾਰੇ sarpanch ਜਿਹੜੇ ਪਹਿਲਾਂ ਵੀ ਉਹਨਾਂ ਨੂੰ ਵਧਾਈਆਂ ਦਿੰਦਾ, ਅਤੇ ਉਹਨਾਂ ਨੇ ਵਧੀਆ ਕੰਮ ਕਰਿਆ, ਹੁਣ ਵਾਲੇ ਬਹੁਤ ਵਧੀਆ ਕਰ ਰਹੇ ਨੇ। ਰਲ ਮਿਲ ਕੇ ਹੁੰਦਾ। ਆਪਣੇ 'ਚ ਜੁਦਾਈ ਇਸ ਗੱਲ ਦੀ ਹੋਣੀ ਚਾਹੀਦੀ ਹੈ ਵੀ ਕੰਮ ਕਿਹੜਾ ਜ਼ਿਆਦਾ ਵਧੀਆ ਕਰਦਾ, ਉਹਦੇ ਨਾਲ ਬਸ ਰਿਜ਼ਲਟ ਇਹ ਨਿਕਲਦਾ ਵੀ ਪਿੰਡ ਦਾ ਬਹੁਤ ਫਾਇਦਾ ਹੁੰਦਾ। ਅਤੇ ਬਾਕੀ ਪਿੰਡ ਦੇ ਤਕਰੀਬਨ ਸਾਰੇ ਹੀ ਮੈਨੂੰ ਨੌਜਵਾਨ, ਆਪਣੇ ਚਾਚੇ ਤਾਏ ਸਾਰੇ ਜਾਣਦੇ ਨੇ। ਇਹ ਪਿੰਡ ਸਾਨੂੰ ਕਦੇ ਓਪਰਾ ਲੱਗਿਆ ਹੀ ਨਹੀਂ। ਇਹ ਪਿੰਡ ਸਾਨੂੰ ਐਂ ਲੱਗਦਾ ਵੀ ਜਿਵੇਂ ਆਪਦਾ ਪਿੰਡ ਹੀ ਹੁੰਦਾ, ਕਿਉਂਕਿ ਸਾਡੇ ਸਕੂਲ ਵੇਲੇ ਇਕੱਠੇ ਜਾਂਦੇ ਹੁੰਦੇ ਸੀ ਅਸੀਂ, ਅਤੇ ਪਹਿਲਾਂ ਵੀ ਇਕੱਠੇ ਪੜ੍ਹੇ ਹਾਂ। ਵੈਨਾਂ ਸਾਰਿਆਂ ਦੀਆਂ ਸਾਂਝੀਆਂ, ਬੱਸਾਂ ਵੀ ਉਹੀ ਆਉਂਦੀਆਂ ਜਿਹੜੀਆਂ ਸਾਡੇ ਪਿੰਡ ਆਉਂਦੀ, ਉਹੀ ਸਹਿਣੇ ਖੇੜੇ ਆਉਂਦੀ ਹੈ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ lambi ਹੈ, ਤਹਿਸੀਲ ਮਲੋਟ ਹੈ। ਅਤੇ ਬਾਕੀ ਦੋਸਤੋ, ਮੈਨੂੰ ਉਮੀਦ ਹੈ ਵੀ ਸਹਿਣੇ ਖੇੜੇ ਨੂੰ ਵੀ, ਬਾਕੀ ਆਪਣੇ punjab ਨੂੰ ਵੀ ਇਹ video ਪਸੰਦ ਆਈ ਹੋਣੀ ਹੈ। video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੜੀ ਮਿਹਨਤ ਲੱਗਦੀ ਹੈ। ਅਤੇ ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਖਾਸ ਕਰ ਸਹਿਣੇ ਖੇੜੇ ਵਾਲੇ। ਅਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਮੈਨੂੰ ਵੀ ਹੌਸਲਾ ਮਿਲ ਸਕੇ। ਬਹੁਤ ਜ਼ਿਆਦਾ ਮਿਹਨਤ ਲੱਗੀ ਹੈ। ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਹੋਰ video ਨਾਲ। ਰੱਬ ਰਾਖਾ।